ਸ਼੍ਰੀ ਰਾਮ ਨਾਟਕ ਏਵਮ ਸੋਸ਼ਲ ਕਲੱਬ ਵੱਲੋਂ ਪਿਛਲੇ 53 ਸਾਲਾਂ ਤੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਤੇ ਆਧਾਰਿਤ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ। ਇਸੇ ਲੜੀ ਦੇ ਤਹਿਤ ਬੱਸੀ ਪਠਾਣਾਂ ਵਿਖੇ ਸਥਿਤ ਸਿਟੀ ਗਰਾਊਂਡ ਦੇ ਵਿੱਚ ਰਾਮਲੀਲਾ ਦਾ ਮੰਚਨ ਕੀਤਾ ਗਿਆ ਅਤੇ ਇਸ ਦੇ ਅਖੀਰਲੇ ਦਿਨ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਰਾਜ ਤਿਲਕ ਦੇ ਸੀਨ ਦਿਖਾਏ ਗਏ। ਸ਼੍ਰੀ ਰਾਮ ਨਾਟਕ ਏਵਮ ਸੋਸ਼ਲ ਕਲੱਬ ਦੇ ਅਖੀਰਲੀ ਸਟੇਜ ਦੇ ਉੱਤੇ ਬੱਸੀ ਪਠਾਣਾਂ ਦੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਅਤੇ ਉਹਨਾਂ ਦੇ ਨਾਲ ਪਤਵੰਤੇ ਸੱਜਣਾ ਵੱਲੋਂ ਸ਼ਿਰਕਤ ਕੀਤੀ ਗਈ। ਉਥੇ ਹੀ ਸ਼੍ਰੀ ਰਾਮ ਨਾਟਕ ਏਵਮ ਸੋਸ਼ਲ ਕਲੱਬ ਦੇ ਵੱਲੋਂ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਅਤੇ ਆਏ ਪਤਵੰਤੇ ਸੱਜਣਾ ਦਾ ਪਟਕੇ ਪਾ ਕੇ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਪਿਛਲੇ ਦਿਨਾਂ ਤੋਂ ਚੱਲਦੀ ਆ ਰਹੀ ਰਾਮਲੀਲਾ ਦੇ ਵਿੱਚ ਸਾਰੇ ਪਾਤਰਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਉਪਹਾਰ ਵੀ ਦਿੱਤੇ ਗਏ। ਇਸ ਦੀ ਪ੍ਰਕਿਰਿਆ ਰੁਪਿੰਦਰ ਸਿੰਘ ਹੈਪੀ ਵੱਲੋਂ ਕੀਤੀ ਗਈ। ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕ ਨੇ ਕਿਹਾ ਕਿ ਮੈਨੂੰ ਬਹੁਤ ਸਕੂਨ ਮਿਲਦਾ ਹੈ ਜਦੋਂ ਮੈਂ ਧਾਰਮਿਕ ਕਾਰਜਾਂ ਦੇ ਵਿੱਚ ਸ਼ਿਰਕਤ ਕਰਦਾ ਹਾਂ। ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਹਾਂ। ਸਾਨੂੰ ਵੀ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਦੇ ਆਧਾਰਿਤ ਸਿੱਖਿਆਵਾਂ ਨੂੰ ਲੈ ਕੇ ਆਪਣੇ ਜੀਵਨ ਦੇ ਵਿੱਚ ਵਿਚਰਨਾ ਚਾਹੀਦਾ ਹੈ। ਉੱਥੇ ਉਹਨਾਂ ਨੇ ਕਿਹਾ ਕਿ ਸ਼੍ਰੀ ਰਾਮ ਨਾਟਕ ਏਵਮ ਸੋਸ਼ਲ ਕਲੱਬ ਹਰ ਸਾਲ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਤੇ ਆਧਾਰਿਤ ਲੀਲਾਵਾਂ ਨੂੰ ਨਾਟਕ ਦੇ ਰੂਪ ਵਿੱਚ ਦਰਸਾਉਂਦਾ ਆ ਰਿਹਾ ਹੈ। ਇਲਾਕੇ ਦੇ ਵਿੱਚ ਸੱਭਿਆਚਾਰਕ ਤੇ ਧਾਰਮਿਕ ਪਰੰਪਰਾਵਾਂ ਨੂੰ ਜੀਵਤ ਰੱਖਣ ਦਾ ਇੱਕ ਇਹ ਵੱਡਾ ਸਾਧਨ ਹੈ। ਉਹਨਾਂ ਨੇ ਕਿਹਾ ਕਿ ਇਹ ਨਾਮ ਤੋਂ ਸਪਸ਼ਟ ਹੈ, ਕਲੱਬ ਸਿਰਫ ਨਾਟਕ ਨਹੀਂ ਹੈ, ਸਗੋਂ ਸਮੇਂ-ਸਮੇਂ ਤੇ ਸਮਾਜਿਕ ਭਲਾਈ ਦੇ ਕਾਰਜਾਂ ਦੇ ਵਿੱਚ ਵੀ ਯੋਗਦਾਨ ਪਾਉਂਦੇ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਰਾਮਲੀਲਾ ਇਹ ਕਲੱਬ ਭਗਵਾਨ ਰਾਮਚੰਦਰ ਜੀ ਦੇ ਜੀਵਨ ਤੇ ਸਿੱਖਿਆਵਾਂ ਅਤੇ ਆਦਰਸ਼ਾਂ ਨੂੰ ਲੋਕਾਂ ਤੱਕ, ਖਾਸ ਕਰਕੇ ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣ ਦਾ ਮਹੱਤਵਪੂਰਨ ਕਾਰਜ ਕਰਦਾ ਹੈ। ਉੱਥੇ ਹੀ ਸ਼੍ਰੀ ਰਾਮ ਨਾਟਕ ਏਵਮ ਸੋਸ਼ਲ ਕਲੱਬ ਦੇ ਪ੍ਰਧਾਨ ਨੀਰਜ ਕੋੜਾ ਵੱਲੋਂ ਵੀ ਸਾਰੇ ਹੀ ਸ਼ਹਿਰ ਵਾਸੀਆਂ ਦਾ ਧੰਨਵਾਦ ਕੀਤਾ ਗਿਆ ਅਤੇ ਅਖੀਰਲੇ ਦਿਨ ਆਏ ਸ਼ਰਧਾਲੂਆਂ ਦੇ ਲਈ ਭੰਡਾਰੇ ਦਾ ਖਾਸ ਆਯੋਜਨ ਕੀਤਾ ਗਿਆ।
ਬਹੁਤ ਬਹੁਤ ਮੁਬਾਰਕਾਂ ਨੇ ਸਾਰਿਆਂ ਨੂੰ, ਕਲੱਬ ਦੇ ਪ੍ਰਧਾਨ ਜੀ ਨੂੰ, ਬਹੁਤ ਬਹੁਤ ਮੁਬਾਰਕਾਂ ਨੇ। ਅੱਜ ਜਿਹੜਾ ਲਾਸਟ ਪ੍ਰੋਗਰਾਮ ਸੀਗਾ, ਲਾਸਟ ਦਿਨ ਸੀਗਾ, ਬਹੁਤ ਅੱਛਾ ਪ੍ਰੋਗਰਾਮ ਜਿਹੜਾ ਬਿਲਕੁਲ ਜਿਵੇਂ ਅਧਿਆਤਮਿਕ ਰੂਹਾਨੀ ਨਾਲ ਜੁੜਿਆ ਹੋਇਆ ਲੱਗਿਆ ਮੈਨੂੰ। ਤੇ ਮੈਂ ਦੇਖਿਆ ਕਿ ਬਹੁਤ ਮਿਹਨਤ ਦੇ ਨਾਲ ਸਾਰਾ ਕੁਝ ਤਿਆਰ ਕੀਤਾ, ਕਲਾਕਾਰਾਂ ਨੇ ਬਹੁਤ ਮਿਹਨਤ ਕੀਤੀ, ਡਰੈਸਿੰਗ ਵਾਲਿਆਂ ਨੇ ਬਹੁਤ ਮਿਹਨਤ ਕੀਤੀ, ਮੈਨੇਜਮੈਂਟ ਨੇ ਬਹੁਤ ਮਿਹਨਤ ਕੀਤੀ, ਸਾਰੀ ਕਮੇਟੀ ਨੇ ਬਹੁਤ ਮਿਹਨਤ ਕੀਤੀ, ਸੰਗਤਾਂ ਦਾ ਬਹੁਤ ਸਹਿਯੋਗ ਰਿਹਾ ਤੇ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਰਿਹਾ, ਸਰਕਾਰ ਦਾ ਜਿੰਨਾ ਅਸੀਂ ਕਰ ਸਕਦੇ ਸੀ ਕੀਤਾ, ਕਿਉਂਕਿ ਸਾਡਾ ਆਪਣਾ ਸ਼ਹਿਰ, ਆਪਣੇ ਲੋਕ ਨੇ। ਸੋ ਮੈਂ ਚਾਹੁੰਦਾ ਕਿ ਐਦਾਂ ਅਸੀਂ ਇਹਨਾਂ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਪਹੁੰਚੀਏ, ਜ਼ਰੂਰ ਹਾਜ਼ਰੀ ਲਵਾਇਆ ਕਰੀਏ। ਉਹਦੇ ਨਾਲ ਇੱਕ ਤਾਂ ਰੂਹ ਨੂੰ ਸ਼ਾਂਤੀ ਮਿਲਦੀ ਹੈ ਤੇ ਦੂਜਾ ਚੰਗਾ ਸੰਦੇਸ਼ ਜਿਹੜਾ ਉਹ ਸਾਨੂੰ ਮਿਲਦਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਮਾਤਮਾ ਕਿਰਪਾ ਕਰੇ ਸਾਡੇ ਸ਼ਹਿਰ ਤੇ, ਸਾਡੇ ਲੋਕਾਂ ਤੇ, ਹਲਕੇ ਤੇ, ਪੰਜਾਬ ਤੇ, ਦੇਸ਼ ਦੁਨੀਆ ਤੇ ਭਗਵਾਨ ਜੀ ਮਿਹਰ ਭਰੇ ਹੱਥ ਰੱਖਣ, ਸੋ ਸਾਰੇ ਜਾਣੇ ਖੁਸ਼ ਰਹਿਣ, ਤੰਦਰੁਸਤ ਰਹਿਣ। ਇਹੀ ਮੇਰੀ ਸਾਰਿਆਂ ਦੇ ਲਈ ਦੁਆ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਆਈ ਹੋਈ ਜਨਤਾ ਦਾ, ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੂੰਗਾ ਕਿ ਜਿਨ੍ਹਾਂ ਨੇ ਲਗਾਤਾਰ 15 ਦਿਨ ਤੋਂ ਸਾਨੂੰ ਸਹਿਯੋਗ ਦਿੱਤਾ ਹੈ ਤੇ ਸਾਡਾ ਇੱਥੇ ਆ ਕੇ ਮਾਣ ਵਧਾਇਆ ਹੈ। ਅੱਜ ਪੂਰੇ 15 ਦਿਨ ਹੋ ਗਏ ਹੈ ਤੇ ਸਾਡਾ 53ਵਾਂ ਸਾਲ ਹੈ। ਸਾਡਾ ਹਰ ਵਾਰ ਇਹੀ ਸੰਦੇਸ਼ ਹੁੰਦਾ ਕਿ ਧਰਮ ਦਾ ਪ੍ਰਸਾਰ ਹੋਵੇ, ਪ੍ਰਚਾਰ ਹੋਵੇ ਤੇ ਸਾਡਾ ਜਿਹੜਾ ਧਰਮ ਹੈ ਉਹ ਖੂਬ ਫੱਲੇ ਫੁੱਲੇ।
ਠੀਕ ਹੈ ਜੀ। ਤਾਂ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਜੀ ਪਾਤਰਾਂ ਦੀ, ਕਿਵੇਂ ਤੁਸੀਂ ਮਤਲਬ ਚੋਣ ਕਰਦੇ ਹੋ, ਕਿਸ ਤਰ੍ਹਾਂ ਜਿਹੜੇ ਪਾਤਰ ਜਿਹੜੇ ਕਿ ਉਹ ਬਣਾਏ ਜਾਂਦੇ?
ਪਾਤਰ ਬਹੁਤ ਮਿਹਨਤ ਕਰਦੇ ਆ ਜੀ। ਲਗਾਤਾਰ 3-4 ਮਹੀਨੇ ਦਾ ਪ੍ਰੋਗਰਾਮ ਪਹਿਲਾਂ ਸਟਾਰਟ ਹੋ ਜਾਂਦਾ ਹੈ। 2-3 ਮਹੀਨੇ ਰਿਹਰਸਲ ਚੱਲਦੀ ਹੈ, ਉਸ ਤੋਂ ਬਾਅਦ ਕੁਝ ਨਵੇਂ ਪਾਤਰ ਵੀ ਆਉਂਦੇ ਆ ਜਿਨ੍ਹਾਂ ਨੂੰ ਸਾਡੇ ਡਾਇਰੈਕਟਰ ਸਾਹਿਬਾਨ ਸਿਖਾਉਂਦੇ ਆ ਸਾਰਾ ਕੁਝ, ਤੇ ਬਹੁਤ ਅੱਛਾ ਪ੍ਰੋਗਰਾਮ ਹੈ। ਕਾਫੀ ਮਿਹਨਤ ਹੁੰਦੀ ਹੈ, ਪਰ ਇਸ ਮਿਹਨਤ ਦਾ ਸ਼ੁਕਰੀਆ ਅਦਾ ਪ੍ਰਮਾਤਮਾ ਨੂੰ ਕਰਦੇ ਆ ਕਿ ਅੱਜ ਸਾਨੂੰ ਬਹੁਤ ਅੱਛਾ ਫਲ ਮਿਲਿਆ। ਕੁਝ ਨਵੇਂ ਕਲਾਕਾਰ ਵੀ ਸਾਡੇ ਵਿੱਚ ਜੁੜੇ ਹੈ ਤੇ ਸਾਡਾ ਇਸ ਵਾਰ ਪ੍ਰੋਗਰਾਮ ਬਹੁਤ ਵਧੀਆ ਹੋਇਆ। ਪ੍ਰਭੂ ਸ਼੍ਰੀ ਰਾਮ ਦਾ ਬਹੁਤ ਬਹੁਤ ਧੰਨਵਾਦ।